ਆ ਵੀਰਾ, ਮੋਟਰਸਾਈਕਲ ਚੱਕ ਕੇ ਨੂੰ ਮੂਹਰੋਂ ਮੁਸ਼ਕਿਲ ਲਾਇਆ ਇਹ। ਉਰੇ ਲਾ, ਬੈਕ ਲਾ ਲਾ ਬੈਕ ਆਇਓ ਵੀਰੇ। ਬੈਕ ਉਰੇ, ਉਰੇ ਬੈਕ। ਉਰੇ ਬੈਕ ਲਾਉਣ ਦੇ ਵੀਰੇ, ਉਰੀ ਪਹਿਲਾਂ ਮੰਗ ਆ, ਉਰੇ ਫੇਰ ਵਗ ਗਿਆ।
ਹੈਲੋ। ਹਾਂਜੀ, ਇੱਕ ਮਿੰਟ ਬੜੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਅੱਛਾ, ਇਹ ਕਿੰਨਾ ਕੁ ਟਾਈਮ ਹੋ ਗਿਆ ਜੀ ਉਰੇ ਅੱਗ ਲੱਗੀ ਨੂੰ?
ਅੱਗ ਜੀ ਤਕਰੀਬਨ ਸਰ ਅਸੀਂ ਅਭੇਪੁਰ ਗਏ ਹੋਏ ਸੀਗੇ ਜੀ।
ਹਾਂਜੀ।
ਅਭੇਪੁਰ ਵੀ ਇਹਨਾਂ ਨੂੰ ਗਹਾਰੇ ਨੂੰ ਅੱਗ ਸੀਗੀ ਜੀ, ਡੱਕਿਆਂ ਨੂੰ ਜੀ।
ਅੱਛਾ।
ਤੇ ਉਸ ਤੋਂ ਬਾਅਦ ਹੀ ਜਦੋਂ ਸਾਡੇ ਕੋਲ ਕਾਲ ਆਈ ਜੀ, ਅਸੀਂ ਸਿੱਧਾ ਉਧਰੋਂ ਇੱਧਰ ਆਏ ਜੀ। ਫਿਰ ਆਪਣੇ ਦੋ ਫਾਇਰ ਟੈਂਡਰ ਲਾਏ ਜੀ ਇਸਨੇ, ਦੋ ਫਾਇਰ ਟੈਂਡਰਾਂ ਨਾਲ ਕੰਟਰੋਲ ਕੀਤੀ ਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ ਮਤਲਬ ਕਿ ਅੱਗ ਤੇ ਕਾਬੂ ਪਾਉਂਦਿਆਂ ਨੂੰ?
ਆਪਾਂ ਨੂੰ ਜੀ ਤਿੰਨ ਘੰਟੇ ਦੇ ਤਕਰੀਬਨ ਹੋ ਗਏ ਹੋਣਗੇ ਜੀ ਨੇੜੇ ਜੀ।
ਅੱਛਾ, ਤੇ ਹੁਣ ਤੱਕ ਕੰਟਰੋਲ ਹੈ ਜੀ?
ਹਾਂਜੀ, ਤਕਰੀਬਨ ਤੁਸੀਂ ਦੇਖ ਸਕਦੇ ਹੋ ਹੁਣ ਤਾਂ ਕੰਟਰੋਲ ਹੈ ਜੀ।
ਤੇ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਪਾਥੀਆਂ ਤੋਂ ਇਲਾਵਾ?
ਹੋਰ ਜੀ ਆ ਪਾਥੀਆਂ ਦਾ, ਗਹਾਰਿਆਂ ਦਾ ਹੈਗਾ ਜੀ ਨੁਕਸਾਨ ਤਾਂ, ਜੋ ਬਾਲਣ ਸੀਗਾ।
ਉਸ ਬਾਲਣ ਕਹਿੰਦੇ ਨੇ ਜੀ ਗਰੀਬ।
ਹਾਂਜੀ ਹਾਂਜੀ।
ਸਾਡੇ ਹੈਗਾ ਤੇ ਮੇਰੇ ਆਏ ਚੋਂ ਕੁੜੀ ਮੇਰਾ ਖੁਸ਼ੀ ਲੈ ਗਈ ਘਰੇ ਸਾਹਮਣੇ ਤੇ ਹੈਗਾ।
ਸਰਪੰਚ ਸਾਹਿਬ, ਜਿਹੜਾ ਇਹ ਇਹ- ਇਹ ਨੁਕਸਾਨ ਹੋਇਆ ਗਹਾਰੇ ਮੱਚਣ ਦਾ, ਇਹ ਇਹ ਕੀ ਕਾਰਨ ਹੈ ਜੀ? ਇਹ ਕੋਈ ਪਤਾ ਲੱਗਿਆ?
ਇਹਦਾ ਕਾਰਨ ਤਾਂ ਹਜੇ ਕੁਝ ਨਹੀਂ ਪਤਾ ਲੱਗਿਆ ਜੀ। ਹਾਲੇ ਤਾਂ ਦੇਖਦੇ ਹਾਂ ਹੁਣ ਕੀ ਕਾਰਨ ਆ, ਕੋਈ ਬਿਜਲੀ ਦੀ ਤਾਰ ਨਾਲ ਲੱਗੀ ਆ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਕੋਈ ਖੇਤਾਂ ਨੂੰ ਅੱਗ ਲਾਈ ਉਹ ਤੋਂ ਅੱਗੇ ਅੱਗ ਵਧੀ ਆ। ਇਹ ਐਸੀ ਭਾਈਚਾਰਿਆਂ ਦੇ ਸਾਰਿਆਂ ਨੂੰ ਜਗ੍ਹਾ ਵੰਡ ਕੇ ਦਿੱਤੀ ਹੋਈ ਆ ਪੰਚਾਇਤ ਦੀ। ਇਹਨਾਂ ਦੀ ਵਰਤੋਂ ਆ ਸਾਰੀ ਇੱਥੇ ਆਪਣੇ ਗਹਾਰੇ ਡੱਕੇ ਇਹਨਾਂ ਦੇ ਰੱਖੇ ਹੋਏ ਨੇ। ਤੇ
ਕਿੰਨਾ ਕੁ ਟਾਈਮ ਹੋ ਗਿਆ ਸਰਪੰਚ ਸਾਹਿਬ ਅੱਗ ਲੱਗੀ ਨੂੰ?
ਹੋ ਗਏ ਹੁਣੇ ਬਾਰਾਂ ਜਾਂ ਸਾਢੇ ਬਾਰਾਂ ਦੇ ਕਰੀਬ ਲੱਗੀ ਹੈ ਜੀ।
ਬਾਰਾਂ ਵਜੇ ਦੇ ਲਗਭਗ ਮੰਨ ਲਓ ਤੁਸੀਂ।
ਅੱਛਾ,
ਮੈਨੂੰ ਫੋਨ ਕਰਿਆ, ਮੈਂ ਤਾਂ ਪੰਪ ਸੀਗਾ ਆਪਣੇ ਸਪਰੇਅ ਵਾਲਾ, ਉਹਦੀ ਭੇਜਤਾ ਸੀ, ਉਹਦੀ ਵਜ੍ਹਾ ਨਾਲ ਜਿੰਨੀ ਕੁ ਕੰਟਰੋਲ ਹੋਈ। ਉਹ ਤੋਂ ਬਾਅਦ ਫਾਇਰ ਬ੍ਰਿਗੇਡ ਵਾਲੇ ਬੁਲਾ ਲਏ।
ਉਹ ਚੱਲੇ ਰਿਹਾ ਜੀ ਇਹਦੇ ਕੋਲ।
ਹਾਂਜੀ ਹਾਂਜੀ ਹੁਣ ਇਹ ਤਾਂ ਮੈਨੂੰ ਲੱਗਦਾ ਛੇ ਸੱਤ ਗੱਡੀਆਂ ਲੱਗ ਗਈਆਂ, ਇਹ ਤਾਂ ਵੱਡਾ ਨੁਕਸਾਨ ਹੋ ਜਾਂਦਾ ਜੀ। ਨਾਲ ਸਕੂਲ ਹੈ, ਸਕੂਲ ਦੀਆਂ ਵਿੰਡੋਆਂ ਖੁੱਲੀਆਂ ਸੀਗੀਆਂ, ਅੰਦਰ ਕਾਪੀਆਂ ਕਿਤਾਬਾਂ ਉਹਨਾਂ ਦਾ ਕਾਰਡ ਪਿਆ, ਸਾਰਾ ਮੱਚ ਸਕਦਾ ਸੀ।
ਹੋਰ ਕੋਈ ਪਿੰਡ ਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਹੋਰ ਕੋਈ ਨੁਕਸਾਨ, ਕੋਈ ਜਾਨੀ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ। ਜੋ ਹੋਇਆ ਮਤਲਬ ਕਿ ਗਹਾਰੇ ਡੱਕੇ ਇਹੀ ਨੁਕਸਾਨ ਹੋਇਆ। ਦਰਖਤ ਸਾਰੇ ਮੱਚ ਗਏ, ਪੁਰਾਣੇ ਵੱਡੇ ਦਰਖਤ ਦੇ ਸਾਹਮਣੇ ਜੀ, ਤੂੜੀ ਦੇ ਕੁੱਪ ਸੀਗੇ ਉਹ ਮੱਚ ਗਏ ਜੀ।
ਤੂੜੀ ਵਾਲੀ ਦਾ ਕੁੱਪ ਵੀ ਸਮਝੋ ਹੈਗੇ ਸੀਗੇ ਵਿੱਚ, ਉਹ ਮੱਚ ਗਏ ਦਾ ਵਿਚਾਰਿਆਂ ਦੇ।
ਕੋਈ ਇਹ ਸਰਕਾਰ ਵੱਲੋਂ ਮੁਆਵਜ਼ਾ ਮਿਲਣ ਦੀ ਕੋਈ
ਬਿਲਕੁਲ ਜੀ, ਇਹਨਾਂ ਨੂੰ ਮਿਲਣਾ ਚਾਹੀਦਾ ਜੀ, ਜੋ ਇਹਨਾਂ ਦਾ ਹੱਕ ਆ, ਨੁਕਸਾਨ ਹੋਇਆ ਇਹਨਾਂ ਨੂੰ ਮਿਲਣਾ ਚਾਹੀਦਾ।
ਤੁਸੀਂ ਕਰੋਗੇ ਕੋਈ ਉਪਰਾਲਾ ਜੀ ਪਿੰਡ ਪੱਧਰ ਤੇ?
ਬਿਲਕੁਲ ਕਰਾਂਗੇ ਜੀ, ਪਿੰਡ ਲੈਵਲ ਤੇ ਵੀ ਜੋ ਸਾਤੋਂ ਜਿੰਨਾ ਹੋਊਗਾ ਵੱਧੋ ਵੱਧ ਕਰਾਂਗੇ ਜੀ ਬਿਲਕੁਲ।
ਇਹ ਅੱਗ ਲੱਗੀ ਹੈ ਜੀ, ਇਹ ਕੀ ਕਾਰਨ ਹੈ ਜੀ ਅੱਗ ਦਾ?
ਇਹ ਪਿੱਛੋਂ ਕਹਿੰਦੇ ਖੇਤਾਂ ਦੇ ਵਿੱਚੋਂ ਹੀ ਅੱਗ ਆਈ ਹੈ, ਇਹਦਾ ਕੋਈ ਪਤਾ ਨਹੀਂ।
ਅੱਛਾ ਜੀ,
ਉਧਰੋਂ ਅੱਗ ਆਉਂਦੀ ਆਉਂਦੀ ਸਾਰੇ ਗਹਾਰੇ ਨੂੰ ਸਰਕਾਰੀ ਸਕੂਲ ਆ ਲਵੇ, ਇਹਦਾ ਬਹੁਤ ਬਚਾਅ ਹੋਇਆ। ਤੇ ਇਹਦਾ ਸੌ ਦੇ ਲਗਭਗ ਗਹਾਰੇ ਸੀਗੇ, ਬਾਕੀ ਬਾਲਣ ਸੀਗਾ ਕਾਫੀ, ਤੇ ਇਹਦਾ ਬਚਾਅ ਫਾਇਰ ਬ੍ਰਿਗੇਡ ਗੱਡੀਆਂ ਨੇ ਕੀਤਾ ਆ ਕੇ। ਬਾਕੀ ਪਿੰਡ ਦੇ ਲੋਕਾਂ ਨੇ ਬਹੁਤ ਮਦਦ ਕਰੀ, ਕੋਈ ਬਾਲਟੀ ਲੈ ਕੇ ਆਇਆ, ਕੋਈ ਕੋਈ ਲੈ ਕੇ ਆਇਆ।
ਕਿੰਨੀਆਂ ਕਿੰਨੀਆਂ ਕੁ ਗੱਡੀਆਂ ਆਈਆਂ ਸੀ ਜੀ?
ਚਾਰ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਜੀ।
ਕਿੰਨਾ ਟਾਈਮ ਲੱਗ ਗਿਆ ਜੀ ਉਹਨੂੰ?
ਘੱਟੋ ਘੱਟ ਤਿੰਨ ਘੰਟੇ ਅੱਗ ਬੁਝਾਉਣ ਦੇ ਕਾਬੂ ਕਰਨ ਦੇ ਵਿੱਚ ਹੋਇਆ ਜੀ।
ਕਿੰਨੀ ਕੁ ਤੇਜ਼ ਸੀ ਜੀ ਅੱਗ?
ਅੱਗ ਫੁੱਲ ਤੇਜ਼ ਸੀਗੀ ਜੀ, ਫੁੱਲ ਲਾਟਾਂ ਨਿਕਲਦੀਆਂ ਸੀਗੀਆਂ, ਪਟਾਕੇ ਪੈਂਦੇ ਸੀਗੇ ਪੂਰੇ।
ਤੇ ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਠੀਕ ਹੈ ਜੀ। ਮੌਕੇ ਤੇ ਜਾਣੀ ਅੱਗ ਨੂੰ ਸਾਂਭ ਕੇ ਕਾਬੂ ਕੀਤਾ।
ਕੋਸ਼ਿਸ਼ ਕੀਤੀ ਗਈ ਜੀ, ਪਰ ਸਮੀ ਨਹੀਂ, ਸਭ ਨੁਕਸਾਨ ਕਰ ਗਈ।
ਅੱਛਾ ਜੀ। ਅੱਛਾ, ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਜੀ ਵੀ ਜਿਹੜੇ ਜਿਨ੍ਹਾਂ ਦੇ ਗਹਾਰੇ ਸੀਗੇ, ਬਾਲਣ ਸੀਗਾ, ਇਹਨਾਂ ਨੂੰ ਕੁਛ ਨਾ ਕੁਛ ਖਰਚਾ ਪਾਣੀ ਦਿੱਤਾ ਜਾਵੇ।
ਕਾਰਨ ਸ਼ਾਇਦ ਪਿੱਛਾ ਤੋਂ ਆਈ ਹੈ ਜੀ, ਮਤਲਬ ਅੱਗ ਕੋ ਲੱਗੀ ਹੋਈ ਜਾਨੀ ਬਿਜਲੀ ਨਾਲ ਲੱਗੀ ਆ ਜਾਂ ਅੱਜ ਪਤਾ ਨਹੀਂ ਸਾਨੂੰ, ਇਹ ਗੱਲ ਦਾ ਪਤਾ ਨਹੀਂ ਹੈਗਾ।
ਕਿੰਨਾ ਕੁ ਟਾਈਮ ਹੋ ਗਿਆ ਅੱਗ ਲੱਗੀ ਨੂੰ ਜੀ?
ਇਹ ਬਾਰਾਂ ਸਾਢੇ ਬਾਰਾਂ ਵਜੇ ਤੋਂ ਪਹਿਲਾਂ ਲੱਗੀ ਹੋਈ ਹੈ ਜੀ ਅੱਗ।
ਤੇ ਹੁਣ ਇਹ ਆਗੂ ਕਿਵੇਂ ਪਾਇਆ ਜੀ?
ਆਗੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ ਜੀ, ਚਾਰ ਗੱਡੀਆਂ ਤਾਂ ਲੱਗ ਚੁੱਕੀਆਂ ਜੀ।
ਕਿੰਨੀਆਂ ਕੁ ਆਈਆਂ ਸੀ ਜੀ?
ਚਾਰ ਗੱਡੀਆਂ ਨੂੰ ਮਤਲਬ ਕਿ ਅੱਛਾ ਜੀ।
ਅੱਗ ਕਾਬੂ ਨਹੀਂ ਆਈ। ਹਾਂਜੀ ਹਾਂ।
ਕਿੰਨੀ ਕੁ ਤੇਜ਼ ਸੀ ਜੀ ਅੱਗ?
ਅੱਗ ਬਹੁਤ ਤੇਜ਼ ਸੀਗੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਸਾਡੀ ਇਹੀ ਹੈ ਜੀ, ਇਹਨਾਂ ਨੂੰ ਵੱਧ ਤੋਂ ਵੱਧ ਮਤਲਬ ਇਹਨਾਂ ਦਾ ਨੁਕਸਾਨ ਹੋ ਗਿਆ ਗਰੀਬ ਆਦਮੀਆਂ ਦਾ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਨੁਕਸਾਨ ਇਹਨਾਂ ਦਾ।
ਕੀ ਕੀ ਨੁਕਸਾਨ ਹੋਇਆ ਜੀ ਇੱਥੇ?
ਇਹਨਾਂ ਦੇ ਸੌ ਦੇ ਲਗਭਗ ਗੁਹਾਰੇ ਸੀਗੇ।
ਤੇ ਹੋਰ ਕੀ ਕੀ ਨੁਕਸਾਨ ਹੋਇਆ ਜੀ ਉਰੇ?
ਡੱਕੇ ਡੁੱਕੇ, ਮਤਲਬ ਬਹੁਤ ਤਕੜਾ ਨੁਕਸਾਨ ਹੋ ਗਿਆ ਜੀ।
ਬਾਲਣ ਵਗੈਰਾ, ਪਾਥੀਆਂ ਪੂਥੀਆਂ।
ਬਾਲਣ ਵਗੈਰਾ ਸਭ ਫੁੱਕ ਗਿਆ, ਪਾਥੀਆਂ ਪੁੱਥੀਆਂ ਸਭ ਫੁੱਕ ਗਿਆ ਜੀ।
ਤੇ ਹੋਰ ਤਾਂ ਨਹੀਂ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜੀ, ਵੈਸੇ ਬਚਾਅ ਹੈਗਾ ਜੀ ਬਹੁਤ। ਪਰ
ਤੇ ਪਿੰਡ ਨੇ ਕਿੰਨੀ ਕੁ ਮਤਲਬ ਕਿ ਇਹ ਹਿੰਮਤ ਕਰੀ ਜੀ ਅੱਗ ਬੁਝਾਉਣ ਦੇ ਵਿੱਚ?
ਪਿੰਡ ਪਿੰਡ ਤਾਂ ਹੁਣ ਮਤਲਬ ਹੋਈ ਆ ਹੀ ਗਏ ਤੇ ਸਭ ਆ ਗਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਹੋਰ ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਮਹਿਕਮੇ ਵੀ?
ਪ੍ਰਸ਼ਾਸਨ ਅਧਿਕਾਰੀ ਮਤਲਬ ਦੋ ਆਏ ਸੀਗੇ ਪੁ- ਪੁਲਿਸ ਵਾਲੇ।
ਪੁਲਿਸ ਵੀ ਆ ਗਈ। ਅੱਛਾ ਜੀ।
ਹਾਂਜੀ, ਉਹ ਆ ਕੇ ਦੇਖ ਕੇ ਮੌਕਾ ਚਲੇ ਗਏ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਬਸ ਇਹਨਾਂ ਨੂੰ ਗਰੀਬ ਆਦਮੀਆਂ ਦਾ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਹਨਾਂ ਨੂੰ ਮੁਆ- ਮੁਆਵਜ਼ਾ ਮਿਲੇ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਤੱਕ ਇਹ ਖਬਰ ਜਾਵੇ, ਇਹਨਾਂ ਨੂੰ ਮੁਆਵਜ਼ਾ ਮਿਲੇ, ਠੀਕ ਹੈ। ਜਿੰਨੀ ਵੀ ਮਦਦ ਹੋ ਸਕੇ ਸਰਕਾਰ ਤੋਂ ਉਨੀ ਮੰਗ ਕਰਦੇ ਹਾਂ।
ਠੀਕ
ਗਰੀਬਾਂ ਦੇ ਭਾਈ, ਸਾਰੇ ਗਰੀਬ ਭਾਈਚਾਰਾ ਗਾ। ਇਹਨਾਂ ਦੇ ਸੌ ਤੋਂ ਵੱਧ ਗਹਾਰਾ ਸੀ ਜੀ, ਤੇ ਸੌ ਤੋਂ ਵੱਧ ਗਹਾਰਾ ਦੇ ਵਿੱਚ ਤੂੜੀ ਦੇ ਕੁੱਪ ਵੀ ਤੇ ਤੇ ਵਿੱਚ ਇਹਨਾਂ ਦੇ ਦੋ ਦੋ ਟਰਾਲੀਆਂ ਡੱਕਿਆਂ ਦੀਆਂ ਸੀ।
ਠੀਕ ਹੈ। ਠੀਕ ਹੈ।
ਮੈਂ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ।
ਕਿੰਨਾ ਕੁ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਇਹ ਬਾਰਾਂ ਇੱਕ ਵਜੇ ਅੱਗ ਖੁੰਝੇ ਤੋਂ ਚੜੀ ਆ ਇੱਧਰ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ ਲੱਗਦਾ ਹੈ?
ਸਾਰੇ ਇੱਧਰ ਬਗਹਾਰੇ ਸਾਰਿਆਂ ਦੇ ਮੱਚ ਗਏ, ਵਿਹੜੇ ਵਾਲਿਆਂ ਦੇ,
ਕਿੰਨੇ ਕੁ ਲੋਕਾਂ ਦੇ ਤੇ ਜੀ ਗਹਾਰੇ ਉਰੇ?
ਸਾਰੇ ਵਿਹੜੇ ਵਾਲਿਆਂ ਦੇ।
ਕਿੰਨੇ ਕੁ ਗਹਾਰੇ ਇਹ ਜਿਹਨੇ ਅੱਗ ਦੀ ਲਪੇਟ ਚ ਆ ਗਏ ਜੀ?
ਇਹ ਸੌ ਤੋਂ ਉੱਪਰ ਹੀ ਹੋਣੇ ਵੀਰੇ।
ਤੇ ਹੁਣ ਇਹ ਫਿਰ ਕਿਵੇਂ ਅੱਗ ਤੇ ਕਾਬੂ ਪਾਇਆ ਜੀ?
ਇਹ ਗੱਡੀਆਂ ਆਈਆਂ ਨੇ ਵੀਰੇ, ਗੱਡੀਆਂ ਨੇ ਬੁਝਾਈ ਅੱਗ ਹੁਣ।
ਅੱਗ ਬੁਝਾਓ ਜੀ।
ਹਾਂ।